ਵੀ ਮਸਲਾ ਇਹ ਆ ਵੀ ਜਦੋਂ ਤਾਂ ਸਿਆਸੀ ਲੀਡਰ ਵੋਟਾਂ ਮੰਗਣ ਦੇ ਲਈ ਵਾਅਦੇ ਕਰਦੇ ਆ ਤੇ ਵਾਅਦਿਆਂ ਤੋਂ ਉਹ ਮੁੱਕਰ ਜਾਂਦੇ ਆ, ਸਾਡੇ ਲੋਕਾਂ ਦੇ ਕੋਲ ਕੋਈ ਵੀ ਰਸਤਾ ਨਹੀਂ ਹੈਗਾ। ਹੋਰ ਆਪਾਂ ਕਿਸੇ ਵੀ ਫੀਲਡ ਦੇ ਵਿੱਚ ਚਲੇ ਜਾਈਏ, ਸਾਰੇ ਸਾਡੇ ਕਾਨੂੰਨ ਦੇ ਵਿੱਚ ਲਾਅ ਬਣੇ ਹੋਏ ਆ, ਐਕਟ ਬਣੇ ਹੋਏ ਆ ਕਿ ਜਦੋਂ ਪ੍ਰਾਪਰਟੀ ਨੂੰ ਲੈ ਲਓ, ਕੋਈ ਸਾਡੇ ਨਾਲ ਬਿਆਨਾ ਕਰਦਾ, ਉਹ ਮੁੱਕਰ ਜਾਵੇ ਪੈਸੇ ਲੈ ਕੇ, ਅਸੀਂ ਉਹਦੇ ਤੇ 420 ਦਾ ਪਰਚਾ ਕਰ ਸਕਦੇ ਹਾਂ। ਹਰ ਫੀਲਡ ਦੇ ਵਿੱਚ ਇੱਕ ਲਾਅ ਬਣਿਆ ਹੋਇਆ, ਪਰ ਮੰਤਰੀਆਂ ਦੇ ਉੱਤੇ ਕੋਈ ਵੀ ਕਾਨੂੰਨ ਨਹੀਂ ਬਣਿਆ ਹੋਇਆ। ਆਪਣਾ ਮੈਨੀਫੈਸਟੋ ਦਿਖਾਉਂਦੇ ਆ, ਲੋਕਾਂ ਨੂੰ ਝੂਠੇ ਵਾਅਦਿਆਂ ਦੇ ਵਿੱਚ ਲੈਂਦੇ ਆ, ਲੋਕ ਅੱਖਾਂ ਬੰਦ ਕਰਕੇ ਇਹਨਾਂ ਨੂੰ ਵੋਟਾਂ ਪਾਉਂਦੇ ਆ, ਬਾਅਦ ਦੇ ਵਿੱਚ ਉਹ ਮੁੱਕਰ ਜਾਂਦੇ ਆ। ਇਹਨੂੰ ਕਾਨੂੰਨੀ ਬਣਾਇਆ ਜਾਵੇ। ਕਾਨੂੰਨੀ ਇਹ ਉਦੋਂ ਬਣੂਗਾ ਜਦੋਂ ਇਹ ਆਪ ਸੱਚੇ ਪੁੱਕੇ ਇਮਾਨਦਾਰ ਹੋਣਗੇ। ਸਾਰਾ ਹੀ ਕਾਂਗਰਸ, ਅਕਾਲੀ, ਬੀਜੇਪੀ, ਝਾੜੂ, ਸਾਰੇ ਇਹੋ ਜਿਹੇ ਕਿ ਇਕੱਠੇ ਹੋਏ ਹੋਏ ਆ। ਪਤਾ ਨਹੀਂ ਕੀ ਗੱਲ ਆ ਵੀ ਅੱਜ ਤੱਕ ਸੰਸਦ ਦੇ ਵਿੱਚ ਕਿਸੇ ਨੇ ਇਹ ਆਵਾਜ਼ ਹੀ ਨਹੀਂ ਚੱਕੀ ਕਿ ਜਿਹੜੇ ਅਸੀਂ ਵਾਅਦੇ ਕਰਦੇ ਆ,
ਜੋ ਮੈਨੀਫੈਸਟੋ 'ਚ ਤੁਸੀਂ ਲਿਖਦੇ ਹੋ, ਉਹਦੀ ਪੂਰੇ ਹੋਣ ਦੀ ਤੁਸੀਂ ਗਾਰੰਟੀ ਮੰਗਦੇ ਹੋ।
ਬਿਲਕੁਲ।
ਜੇ ਨਹੀਂ ਹੁੰਦੇ ਤਾਂ ਤੁਹਾਡੇ ਤੇ ਕਾਰਵਾਈ ਹੁੰਦੀ।
ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਤੇ।
ਜਿੱਤੇ ਹੋ।
ਹਾਂ, ਬਿਲਕੁਲ ਬਿਲਕੁਲ।
ਚਾਹੇ ਤੁਸੀਂ ਜਿੱਤੇ ਹੋ, ਤੁਹਾਡਾ ਕੋਈ ਮੰਤਰੀ ਜਿੱਤਦਾ ਆ ਤਾਂ ਉਹਦੇ ਤੇ ਤੁਸੀਂ ਕਾਰਵਾਈ ਮੰਗਦੇ
ਜੀ, ਕਾਰਵਾਈ ਹੋਣੀ ਚਾਹੀਦੀ ਆ। ਮੇਰੀ ਇਹੀ ਮੰਗ ਆ ਵੀ ਦੇਖੋ, ਦੋ ਤਿੰਨ ਚੀਜ਼ਾਂ ਦੇ ਨਾਲ ਹੀ ਸਾਡੇ ਆਪਣੇ ਦੇਸ਼ ਦਾ, ਸਾਡੇ ਪੰਜਾਬ ਦਾ ਵਿਕਾਸ ਹੋਣਾ ਚਾਹੀਦਾ ਹੈ, ਹੋ ਸਕਦਾ ਹੈ। ਪਹਿਲਾ ਤਾਂ ਕਾਰਨ ਇਹ ਆ, ਜਿਹੜੇ ਕੀਤੇ ਵਾਅਦੇ ਆ, ਜੇ ਇਹ ਮੁੱਕਰਦੇ ਆ, ਸਾਡਾ ਇੱਕ ਕਾਨੂੰਨ ਐਦਾਂ ਦਾ ਹੋਣਾ ਚਾਹੀਦਾ ਵੀ ਅਸੀਂ ਉਹਨਾਂ ਤੇ ਕਾਰਵਾਈ ਕਰ ਸਕੀਏ। ਅਸੀਂ ਉਹਨਾਂ ਤੋਂ ਜਦੋਂ ਪ੍ਰਚਾਰ ਕਰਨ ਆਉਂਦੇ ਆ ਉਹ, ਅਸੀਂ ਉਹਨਾਂ ਤੋਂ ਲਿਖਤੀ ਚ ਲਈਏ ਵੀ ਸਾਡੇ।